ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਦੀਆਂ ਤਿੰਨ ਮੱਝਾਂ ਤਾਜ਼ੀਆਂ ਸੂਈਆਂ ਵੀ ਪਕਾਊ ਆ ਭਰਾ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾ ਵੀਰ ਜੀ?
ਕਾਲਾ ਬਾਈ ਜੀ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਪਹਿਲੀ ਮੀਣੀ ਮੱਝ ਦਾ ਜਾਣਕਾਰੀ ਦਿਓ ਜੀ।
ਬਾਈ ਜੀ ਤੀਜਾ ਅਹ ਤੀਜਾ ਸੂਆ ਸੂਈ ਵੀ ਆ।
ਹਾਂਜੀ।
ਅਠਾਰਾਂ ਸਤਾਰਾਂ ਕਿਲੋ ਦੁੱਧ ਪਿਛਲੀ ਸੂ ਸੂ ਦਿੱਤਾ ਵਾ।
ਠੀਕ ਆ, ਬੱਚਾ ਕੀ?
ਬੱਚਾ ਕੱਟਾ ਬਾਈ ਜੀ।
ਠੀਕ ਆ, ਰੇਟ ਵੀ ਜੀ?
ਰੇਟ ਫੋਨ ਤੇ ਕਰਾਂਗੇ ਬਾਈ ਜੀ।
ਠੀਕ ਆ, ਦੋ ਨੰਬਰ।
ਦੋ ਨੰਬਰ ਥੱਲੇ ਗਿਆਰਾਂ ਕਿਲੋ ਬੋਲਾ ਤਿਆਰ ਆ ਵੀਰੇ, ਪਰਸੋਂ ਸੂਈ ਆ ਰਾਤ ਨੂੰ।
ਬੱਚਾ?
ਬੱਚਾ ਕੱਟੀ ਆ ਮਗਰ।
ਉਹ ਬੈਠੀ ਭਰਾ ਕੱਟੀ, ਠੀਕ ਹੈ ਜੀ।
ਹਾਂਜੀ।
ਹਾਂਜੀ, ਤਿੰਨ ਨੰਬਰ ਵੀਰੇ।
ਉਹਦੇ ਥੱਲੇ ਬਾਈ ਜੀ ਤੇਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ।
ਅੱਠਵਾਂ ਦਿਨ ਆ ਸੂਈ ਨੂੰ।
ਠੀਕ ਹੈ ਜੀ। ਇਹਦੇ ਬੱਚਾ ਕੀ?
ਹਾਂਜੀ ਬਾਈ। ਕੱਟੀ ਆ ਵੀਰੇ।
ਇਹਦੀ ਕੱਟੀ ਭਰਾ ਇੱਧਰ ਬੈਠੀ ਹੈ, ਠੀਕ ਹੈ ਨਾ। ਬਾਕੀ ਵੱਡੀ ਵੀਡੀਓ 'ਚ ਚੰਗੀ ਤਰ੍ਹਾਂ ਵਿਖਾਈ ਵੀ ਆ, ਠੀਕ ਹੈ ਜੀ। ਅਹ ਬਾਕੀ ਤੋਂ ਠੀਕ ਹੈ ਜੀ।
ਕੱਦ ਬੈੱਡ ਬਹੁਤ ਵੱਡਾ, ਮੈਂ ਵੱਡੀ ਵੱਡੀ ਬਹੁਤ ਆ ਮੈਂ।
ਲੋ ਭਰਾ, ਚਾਹੇ ਦੋ ਡੰਗ ਚੋਲੀ ਜੀ ਅਗਲਾ।
ਚਾਹੇ ਦਸ ਟਾਈਮ ਚ ਹੋਵੇ ਬਾਈ ਜੀ।
ਠੀਕ ਆ। ਲੋ ਭਰਾ, ਮੀਣੀ ਮੱਝ ਪੂਰੀ ਟੌਪ ਕੁਆਲਿਟੀ ਦੀ ਆ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ। ਬਾਕੀ ਤੋਰਾ ਤਾਰਾ ਕਰਮਾਂ ਵਾਲੀਆਂ ਦਾ ਵੱਡੀ ਵੀਡੀਓ ਦਿਖਾਇਆ ਵਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਰੇਟ ਬਾਈ ਜੀ ਕਹਿੰਦੇ ਫੋਨ ਤੇ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਭਰਾ ਤੋਰਾ ਤਾਰਾ ਚੰਗੀ ਤਰ੍ਹਾਂ ਵੱਡੀ ਵੀਡੀਓ ਦਿਖਾਇਆ ਵਾ। Okay bye.